ਮੇਰਾ ਨਾਂ ਸੁਮਨ ਹੈ ਤੇ ਮੈਂ ਆਪਣੇ ਪਰਿਵਾਰ ਦੀ ਇਕਲੌਤੀ ਧੀ ਹੋਣ ਕਰਕੇ ਕਰੋੜਾਂ ਦੀ ਜਾਇਦਾਦ ਦੀ ਮਾਲਕ ਸੀ। ਮੇਰੇ ਪਾਪਾ ਨੇ ਮੇਰੇ ਲਈ ਇੱਕ ਮੱਧ ਵਰਗੀ ਪਰਿਵਾਰ ਦਾ ਮੁੰਡਾ ਲੱਭਿਆ ਤਾਂ ਜੋ ਉਹ ਮੇਰੀ ਇੱਜ਼ਤ ਕਰੇ। ਫਿਰ ਮੇਰਾ ਵਿਆਹ ਹੋ ਗਿਆ ਤੇ ਮੇਰੇ ਪਤੀ ਨੇ ਵਿਆਹ ਤੋਂ ਬਾਅਦ ਸਾਰਾ ਕਾਰੋਬਾਰ ਸੰਭਾਲ ਲਿਆ। ਇਸ ਤਰ੍ਹਾਂ ਹੌਲੀ-ਹੌਲੀ ਸਮਾਂ ਨਿਕਲਿਆ ਤਾਂ ਇੱਕ ਦਿਨ ਅਚਾਨਕ ਮੇਰਾ ਪਤੀ ਆਪਣੀ ਵਿਧਵਾ ਭੈਣ ਨੂੰ ਘਰ ਲੈ ਆਇਆ ਸੀ। ਜਦੋਂ ਰਾਤ ਹੋਈ ਤਾਂ ਮੈਂ ਆਪਣੇ ਪਤੀ ਨੂੰ ਆਪਣੀ ਵਿਧਵਾ ਭੈਣ ਦੇ ਕਮਰੇ ਵਿੱਚ ਜਾਂਦਿਆਂ ਦੇਖਿਆ ਸੀ। ਹੁਣ ਇਹ ਕੰਮ ਮੇਰੇ ਪਤੀ ਦਾ ਰੋਜ਼ ਦਾ ਹੋ ਗਿਆ ਸੀ। ਇਸ ਲਈ ਇੱਕ ਦਿਨ ਮੈਂ ਰਾਤ ਨੂੰ ਆਪਣੇ ਪਤੀ ਦੇ ਪਿੱਛੇ ਗਈ ਤਾਂ ਉਸਨੇ ਜੋ ਆਪਣੀ ਭੈਣ ਨਾਲ ਕੀਤਾ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਹ ਆਪਣੀ ਭੈਣ ਦੇ ਉੱਤੇ। ਸਵਾਗਤ ਹੈ ਇੱਕ ਹੋਰ ਕਹਾਣੀ ਵਿੱਚ। ਦੋਸਤੋ, ਜਦੋਂ ਮੇਰਾ ਵਿਆਹ ਹੋਇਆ ਤਾਂ ਮੇਰਾ ਪਤੀ ਦਫ਼ਤਰ ਜਾਣਾ ਸ਼ੁਰੂ ਕਰ ਦਿੰਦਾ ਹੈ ਤੇ ਮੈਂ ਘਰ ਵਿੱਚ ਰਹਿ ਕੇ ਨੌਕਰਾਂ ਤੋਂ ਸਾਰਾ ਕੰਮ ਆਪਣੀਆਂ ਅੱਖਾਂ ਸਾਹਮਣੇ ਕਰਵਾਉਂਦੀ ਸੀ। ਮੈਨੂੰ ਆਰਾਮ ਨਾਲ ਬੈਠਣ ਦੀ ਆਦਤ ਨਹੀਂ ਸੀ। ਮੈਂ ਆਪਣੇ ਪਿਤਾ ਨਾਲ ਵਿਆਹ ਤੋਂ ਪਹਿਲਾਂ ਉਹਨਾਂ ਦਾ ਕਾਰੋਬਾਰ ਸੰਭਾਲਦੀ ਸੀ ਤੇ ਫਿਰ ਮੈਂ ਵਿਆਹ ਤੋਂ ਬਾਅਦ ਆਪਣਾ ਘਰ ਸੰਭਾਲਣਾ ਸ਼ੁਰੂ ਕਰ ਦਿੱਤਾ ਸੀ। ਮੈਂ ਆਪਣੇ ਆਪ ਨੂੰ ਕੰਮ ਵਿੱਚ ਬਿਜ਼ੀ ਰੱਖਣ ਲੱਗ ਪਈ ਸੀ। ਮੇਰਾ ਪਤੀ ਰਿਪਨ ਬਹੁਤ ਪੜ੍ਹਿਆ ਲਿਖਿਆ ਤੇ ਮਿਹਨਤੀ ਵਿਅਕਤੀ ਸੀ। ਉਸਨੇ ਸਾਰੇ ਕਾਰੋਬਾਰ ਨੂੰ ਬਹੁਤ ਹੀ ਵਧੀਆ ਢੰਗ ਨਾਲ ਸੰਭਾਲਿਆ ਤੇ ਮੈਨੂੰ ਸਾਰੀਆਂ ਚਿੰਤਾਵਾਂ ਤੋਂ ਮੁਕਤ ਕਰ ਦਿੱਤਾ ਸੀ। ਉਹ ਮੇਰੇ ਨਾਲ ਹੀ ਮੇਰੀ ਵੱਡੀ ਕੋਠੀ ਵਿੱਚ ਰਹਿੰਦਾ ਸੀ ਤੇ ਸਾਡੇ ਵਿਆਹ ਨੂੰ ਹਜੇ ਤਿੰਨ ਮਹੀਨੇ ਹੀ ਹੋਏ ਸੀ। ਇਹ ਤਿੰਨ ਮਹੀਨੇ ਮੇਰੇ ਜੀਵਨ ਵਿੱਚ ਬਹੁਤ ਖੁਸ਼ੀਆਂ ਭਰੇ ਸੀ ਤੇ ਰਿਪਨ ਨੇ ਮੇਰਾ ਬਹੁਤ ਧਿਆਨ ਰੱਖਿਆ। ਮੈਂ ਹਮੇਸ਼ਾ ਰਿਪਨ ਨੂੰ ਪੁੱਛ ਕੇ ਖਾਣਾ ਤਿਆਰ ਕਰਵਾਉਂਦੀ, ਕਿਉਂਕਿ ਉਹ ਦੁਪਹਿਰ ਨੂੰ ਖਾਣਾ ਖਾਣ ਆਉਂਦਾ ਸੀ। ਇਸ ਲਈ ਮੈਂ ਰਿਪਨ ਦੇ ਆਉਣ ਤੋਂ ਪਹਿਲਾਂ ਤਿਆਰ ਹੋ ਗਈ। ਮੈਂ ਸੋਚਿਆ ਕਿ ਅੱਜ ਮੈਂ ਉਹਨਾਂ ਨੂੰ ਵਾਪਸ ਦਫ਼ਤਰ ਨਹੀਂ ਜਾਣ ਦੇਵਾਂਗੀ ਤੇ ਉਸ ਦੇ ਨਾਲ ਕੁਝ ਖਰੀਦਦਾਰੀ ਕਰਨ ਜਾਵਾਂਗੀ। ਪਰ ਜਦੋਂ ਰਿਪਨ ਵਾਪਸ ਆਇਆ ਤਾਂ ਉਹ ਇਕੱਲਾ ਨਹੀਂ ਸੀ, ਸਗੋਂ ਉਸ ਦੇ ਨਾਲ ਇੱਕ ਔਰਤ ਵੀ ਸੀ। ਮੈਂ ਉਸ ਔਰਤ ਨੂੰ ਪਹਿਲੀ ਵਾਰ ਦੇਖ ਰਹੀ ਸੀ। ਰਿਪਨ ਨੇ ਮੈਨੂੰ ਦੱਸਿਆ ਕਿ ਇਹ ਉਸ ਦੀ ਵਿਧਵਾ ਭੈਣ ਮੰਜੂ ਹੈ, ਜੋ ਆਪਣੇ ਸਹੁਰਿਆਂ ਨਾਲ ਰਹਿ ਰਹੀ ਸੀ, ਪਰ ਹੁਣ ਉਸ ਦੇ ਸਹੁਰਿਆਂ ਨੇ ਉਸ ਨੂੰ ਘਰੋਂ ਕੱਢ ਦਿੱਤਾ ਹੈ ਤੇ ਰਿਪਨ ਤੋਂ ਇਲਾਵਾ ਉਸ ਦਾ ਕੋਈ ਹੋਰ ਨਹੀਂ ਹੈ। ਇਸ ਲਈ ਉਹ ਮੰਜੂ ਨੂੰ ਆਪਣੇ ਨਾਲ ਲੈ ਆਇਆ ਜੋ ਸਾਡੇ ਨਾਲ ਰਹਿ ਸਕੇ। ਰਿਪਨ ਨੇ ਮੇਰੇ ਵੱਲ ਦੇਖਦਿਆਂ ਪੁੱਛਿਆ, ਜੇਕਰ ਮੈਂ ਆਪਣੀ ਭੈਣ ਨੂੰ ਆਪਣੇ ਘਰ ਰੱਖ ਲਵਾਂ ਤਾਂ ਤੁਹਾਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੋਵੇਗੀ? ਜੇਕਰ ਤੁਸੀਂ ਚਾਹੋ ਤਾਂ ਅਸੀਂ ਮੰਜੂ ਨੂੰ ਕਿਸੇ ਕੁਆਟਰ ਵਿੱਚ ਜਗ੍ਹਾ ਦੇ ਸਕਦੇ ਹਾਂ, ਪਰ ਮੇਰੀ ਭੈਣ ਦਾ ਮੇਰੇ ਤੋਂ ਇਲਾਵਾ ਹੋਰ ਕੋਈ ਸਹਾਰਾ ਨਹੀਂ ਹੈ। ਇਸ ਲਈ ਮੈਂ ਉਸ ਨੂੰ ਇਕੱਲਾ ਨਹੀਂ ਛੱਡ ਸਕਦਾ ਹਾਂ।
ਉਸ ਨੂੰ ਤਾਂ ਸਮੇਂ ਨੇ ਪਹਿਲਾਂ ਹੀ ਬਹੁਤ ਮੁਸੀਬਤਾਂ ਦਿੱਤੀਆਂ ਹਨ ਤੇ ਉਹ ਭਰੀ ਜਵਾਨੀ ਵਿੱਚ ਆਪਣੇ ਪਤੀ ਨੂੰ ਗੁਆ ਕੇ ਵਿਧਵਾ ਹੋ ਗਈ ਹੈ। ਇਹ ਸੁਣ ਕੇ ਮੈਨੂੰ ਵੀ ਦੁੱਖ ਹੋਇਆ ਤੇ ਰਿਪਨ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਸੀ। ਮੈਂ ਨਾਰਾਜ਼ ਹੁੰਦੇ ਹੋਏ ਰਿਪਨ ਨੂੰ ਕਿਹਾ, ਕੀ ਗੱਲ ਕਰ ਰਹੇ ਹੋ? ਤੇਰੀ ਭੈਣ ਮੇਰੀ ਕੁਝ ਨਹੀਂ ਲੱਗਦੀ? ਮੈਂ ਆਪਣੀ ਨਨਾਣ ਨੂੰ ਕੁਆਟਰ ਵਿੱਚ ਕਿਉਂ ਭੇਜਾਂਗੀ? ਸਾਡੇ ਕੋਲ ਇੰਨੀ ਵੱਡੀ ਕੋਠੀ ਹੈ ਤੇ ਉਸ ਦੇ ਵਿੱਚ ਕਈ ਕਮਰੇ ਖਾਲੀ ਪਏ ਹਨ। ਤੁਸੀਂ ਜੋ ਵੀ ਚਾਹੋ ਉਹ ਕਮਰਾ ਮੰਜੂ ਨੂੰ ਦੇ ਸਕਦੇ ਹੋ। ਮੇਰੀ ਗੱਲ ਸੁਣ ਕੇ ਰਿਪਨ ਦੇ ਚਿਹਰੇ 'ਤੇ ਖੁਸ਼ੀ ਆ ਗਈ। ਉਸਨੇ ਮੇਰਾ ਹੱਥ ਫੜ ਕੇ ਕਿਹਾ, ਸੁਮਨ, ਮੈਂ ਤੇਰਾ ਇਹ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲਾਂਗਾ। ਉਹਨਾਂ ਦੀ ਗੱਲ ਸੁਣ ਕੇ ਮੈਂ ਕਿਹਾ, ਤੁਸੀਂ ਜੇਕਰ ਅਜਿਹੀ ਗੱਲ ਕੀਤੀ ਤਾਂ ਮੈਂ ਤੁਹਾਡੇ ਨਾਲ ਪੂਰੀ ਗੁੱਸੇ ਹੋ ਜਾਵਾਂਗੀ। ਮੈਂ ਸਾਹਮਣੇ ਬੈਠੀ ਮੰਜੂ ਨੂੰ ਗਲੇ ਨਾਲ ਲਾ ਲਿਆ ਤੇ ਰਿਪਨ ਨੂੰ ਕਿਹਾ ਕਿ ਉਹ ਉਸ ਨੂੰ ਆਪਣੇ ਕਮਰੇ ਵਿੱਚ ਲੈ ਜਾਣ, ਮੈਂ ਸਾਰਿਆਂ ਲਈ ਖਾਣਾ ਲਗਵਾਉਂਦੀ ਹਾਂ। ਰਿਪਨ ਮੰਜੂ ਨੂੰ ਸਾਡੇ ਨਾਲ ਵਾਲੇ ਕਮਰੇ ਵਿੱਚ ਲੈ ਗਿਆ। ਮੈਂ ਥੋੜ੍ਹੀ ਦੇਰ ਵਿੱਚ ਹੀ ਸਾਰਿਆਂ ਲਈ ਖਾਣਾ ਲਗਾ ਦਿੱਤਾ ਤਾਂ ਰਿਪਨ ਤੇ ਮੰਜੂ ਵੀ ਖਾਣ ਲਈ ਆ ਗਏ ਸੀ। ਮੈਨੂੰ ਰਿਪਨ ਦੀ ਭੈਣ ਬਾਰੇ ਕੁਝ ਵੀ ਪਤਾ ਨਹੀਂ ਸੀ ਤੇ ਨਾ ਹੀ ਰਿਪਨ ਨੇ ਵਿਆਹ ਤੋਂ ਲੈ ਕੇ ਅੱਜ ਤੱਕ ਆਪਣੀ ਕਿਸੇ ਭੈਣ ਬਾਰੇ ਦੱਸਿਆ ਸੀ। ਉਸ ਦੀ ਭੈਣ ਬਹੁਤ ਹੀ ਮਾਸੂਮ ਤੇ ਸੋਹਣੀ ਸੀ। ਉਹ ਸਿਰ ਝੁਕਾ ਕੇ ਖਾਣਾ ਖਾ ਰਹੀ ਸੀ ਤੇ ਮੈਂ ਅੰਦਰੋਂ ਅੰਦਰੀ ਸੋਚ ਰਹੀ ਸੀ ਕਿ ਇਸ ਗਰੀਬ ਕੁੜੀ ਨੂੰ ਰੱਬ ਨੇ ਕੀ ਸਜ਼ਾ ਦੇ ਦਿੱਤੀ ਹੈ ਜੋ ਇਹ ਛੋਟੀ ਜਿਹੀ ਉਮਰ ਵਿੱਚ ਵਿਧਵਾ ਹੋ ਗਈ ਹੈ। ਫਿਰ ਖਾਣਾ ਖਾਣ ਤੋਂ ਬਾਅਦ ਜਦੋਂ ਮੈਂ ਤੇ ਰਿਪਨ ਕਮਰੇ ਵਿੱਚ ਗਏ ਤਾਂ ਮੈਂ ਉਸ ਨੂੰ ਪੁੱਛਿਆ ਕਿ ਅੱਜ ਤੱਕ ਤੁਸੀਂ ਕਦੇ ਵੀ ਮੇਰੇ ਨਾਲ ਆਪਣੀ ਭੈਣ ਦਾ ਜ਼ਿਕਰ ਕਿਉਂ ਨਹੀਂ ਕੀਤਾ? ਤੁਹਾਡੀ ਭੈਣ ਤਾਂ ਬਹੁਤ ਪਿਆਰੀ ਹੈ। ਜੇਕਰ ਤੁਸੀਂ ਮੈਨੂੰ ਇਸ ਬਾਰੇ ਪਹਿਲਾਂ ਦੱਸ ਦਿੰਦੇ ਤਾਂ ਅਸੀਂ ਇਸ ਨੂੰ ਪਹਿਲਾਂ ਹੀ ਆਪਣੇ ਘਰ ਰੱਖ ਲੈਣਾ ਸੀ। ਰਿਪਨ ਨੇ ਕਿਹਾ ਕਿ ਮੰਜੂ ਨੇ ਆਪਣੀ ਮਰਜ਼ੀ ਨਾਲ ਵਿਆਹ ਕੀਤਾ ਸੀ ਤੇ ਆਪਣੇ ਪਤੀ ਤੇ ਸੱਸ ਦੀ ਮੌਤ ਤੋਂ ਬਾਅਦ ਸਹੁਰੇ ਘਰ ਇਕੱਲੀ ਰਹਿ ਗਈ ਸੀ, ਜਿਸ ਕਰਕੇ ਉਸ ਦੀ ਜੇਠਾਣੀ ਉਸ ਨੂੰ ਬਹੁਤ ਤੰਗ ਕਰਨ ਲੱਗੀ ਸੀ। ਮੈਨੂੰ ਵੀ ਕੁਝ ਦਿਨ ਪਹਿਲਾਂ ਹੀ ਪਤਾ ਲੱਗਾ ਕਿ ਮੰਜੂ ਵਿਧਵਾ ਹੋ ਗਈ ਹੈ ਤੇ ਮੈਂ ਇਸ ਨੂੰ ਬਰਦਾਸ਼ਤ ਨਹੀਂ ਕਰ ਸਕਿਆ। ਇਸ ਲਈ ਮੈਂ ਉਸ ਨੂੰ ਮਿਲਣ ਗਿਆ। ਜਦੋਂ ਮੈਂ ਉਸ ਦੇ ਸਹੁਰਿਆਂ ਦਾ ਵਿਵਹਾਰ ਦੇਖਿਆ ਤਾਂ ਮੈਂ ਫੈਸਲਾ ਕੀਤਾ ਕਿ ਮੈਂ ਉਸ ਨੂੰ ਆਪਣੇ ਨਾਲ ਲੈ ਜਾਵਾਂਗਾ। ਮੈਂ ਰਿਪਨ ਦੇ ਮੋਢੇ 'ਤੇ ਸਿਰ ਰੱਖਦੇ ਹੋਏ ਕਿਹਾ, ਤੁਸੀਂ ਬਹੁਤ ਚੰਗੇ ਹੋ, ਤੁਸੀਂ ਸਹੀ ਫੈਸਲਾ ਲਿਆ ਹੈ। ਤੇਰੀ ਭੈਣ ਨੂੰ ਸਾਡੇ ਘਰ ਕਦੇ ਕੋਈ ਸਮੱਸਿਆ ਨਹੀਂ ਆਵੇਗੀ। ਮੈਂ ਉਸ ਦਾ ਬਹੁਤ ਖਿਆਲ ਰੱਖਾਂਗੀ। ਰਿਪਨ ਨੇ ਮੁਸਕਰਾਉਂਦੇ ਹੋਏ ਕਿਹਾ, ਮੈਨੂੰ ਤੁਹਾਡੇ 'ਤੇ ਪੂਰਾ ਵਿਸ਼ਵਾਸ ਹੈ। ਮੇਰੇ ਨਾਲ ਰਿਪਨ ਦਾ ਵਿਆਹ ਪਿਤਾ ਜੀ ਦੀ ਪਸੰਦ ਅਨੁਸਾਰ ਹੋਇਆ ਸੀ। ਉਹ ਮੇਰੇ ਪਿਤਾ ਜੀ ਦੇ ਦਫ਼ਤਰ ਵਿੱਚ ਇੰਜੀਨੀਅਰ ਵਜੋਂ ਕੰਮ ਕਰਦਾ ਸੀ ਤੇ ਉਸ ਦੀ ਮਿਹਨਤ ਤੇ ਇਮਾਨਦਾਰੀ ਪਿਤਾ ਜੀ ਨੂੰ ਪਸੰਦ ਸੀ।
ਮੈਂ ਆਪਣੇ ਪਿਤਾ ਜੀ ਦੀ ਫੈਕਟਰੀ ਦਾ ਕਾਰੋਬਾਰ ਸੰਭਾਲਦੀ ਸੀ ਤੇ ਮੇਰੇ ਪਿਤਾ ਜੀ ਦਫ਼ਤਰ ਵਿੱਚ ਬੈਠ ਕੇ ਕੰਮ ਦੇਖਦੇ ਸੀ। ਮੈਂ ਰਿਪਨ ਨੂੰ ਕਈ ਵਾਰ ਮਿਲੀ ਸੀ, ਪਰ ਉਸ ਸਮੇਂ ਮੈਨੂੰ ਨਹੀਂ ਪਤਾ ਸੀ ਕਿ ਰਿਪਨ ਮੇਰਾ ਜੀਵਨ ਸਾਥੀ ਬਣ ਜਾਵੇਗਾ। ਜਦੋਂ ਮੇਰੇ ਪਿਤਾ ਜੀ ਦੀ ਤਬੀਅਤ ਖਰਾਬ ਹੋ ਗਈ ਤਾਂ ਮੇਰੇ ਪਿਤਾ ਜੀ ਨੇ ਸੋਚਿਆ ਕਿ ਮੇਰੇ ਵਿਆਹ ਲਈ ਕੋਈ ਮੁੰਡਾ ਦੇਖਣਾ ਚਾਹੀਦਾ ਹੈ, ਜਿਸ ਨਾਲ ਮੇਰਾ ਵਿਆਹ ਹੋ ਜਾਵੇ, ਤਾਂ ਜੋ ਉਹ ਮੁੰਡਾ ਘਰ ਜਵਾਈ ਬਣ ਸਕੇ। ਇਸ ਲਈ ਪਾਪਾ ਨੇ ਰਿਸ਼ਤਾ ਦੇਖਣਾ ਸ਼ੁਰੂ ਕਰ ਦਿੱਤਾ। ਉਹ ਮੈਨੂੰ ਹਮੇਸ਼ਾ ਖੁਸ਼ ਦੇਖਣਾ ਚਾਹੁੰਦੇ ਸੀ। ਪਾਪਾ ਨੇ ਬਹੁਤ ਸਾਰੇ ਰਿਸ਼ਤੇ ਦੇਖੇ ਸੀ, ਪਰ ਉਹਨਾਂ ਨੂੰ ਕੋਈ ਮੁੰਡਾ ਪਸੰਦ ਨਹੀਂ ਆਇਆ, ਕਿਉਂਕਿ ਅਸੀਂ ਬਹੁਤ ਅਮੀਰ ਸੀ ਤੇ ਸਾਡੇ ਵਰਗੇ ਪਰਿਵਾਰਾਂ ਵਿੱਚ ਬਹੁਤੇ ਮੁੰਡੇ ਆਪਣੀ ਮਰਜ਼ੀ ਨਾਲ ਹੀ ਵਿਆਹ ਕਰਵਾ ਲੈਂਦੇ ਜਾਂ ਉਹ ਗਲਤ ਕੰਮਾਂ ਵਿੱਚ ਪੈ ਜਾਂਦੇ ਸੀ ਤੇ ਘਰ ਜਵਾਈ ਛੇਤੀ ਕੋਈ ਨਹੀਂ ਬਣਦਾ ਸੀ। ਇਸ ਲਈ ਪਾਪਾ ਨੇ ਅਚਾਨਕ ਮੇਰੇ ਲਈ ਰਿਪਨ ਨੂੰ ਚੁਣ ਲਿਆ। ਜਦੋਂ ਉਹਨਾਂ ਨੇ ਮੈਨੂੰ ਰਿਪਨ ਬਾਰੇ ਦੱਸਿਆ ਤਾਂ ਮੈਂ ਹੈਰਾਨ ਰਹਿ ਗਈ, ਕਿਉਂਕਿ ਉਹ ਕਿਸੇ ਵੀ ਤਰ੍ਹਾਂ ਸਾਡੇ ਭਾਈਚਾਰੇ ਦਾ ਨਹੀਂ ਸੀ। ਪਰ ਪਾਪਾ ਨੇ ਕਿਹਾ ਕਿ ਬੇਟੀ, ਉਹ ਇੱਕ ਮੱਧ ਵਰਗੀ ਪਰਿਵਾਰ ਦਾ ਮੁੰਡਾ ਹੈ। ਮੈਨੂੰ ਯਕੀਨ ਹੈ ਕਿ ਉਹ ਤੁਹਾਡੀ ਇੱਜ਼ਤ ਕਰੇਗਾ। ਉਹ ਬਹੁਤ ਨੇਕ ਮੁੰਡਾ ਹੈ। ਇਸ ਲਈ ਮੈਂ ਚਾਹੁੰਦਾ ਹਾਂ ਕਿ ਤੇਰਾ ਵਿਆਹ ਰਿਪਨ ਨਾਲ ਕਰ ਦੇਵਾਂ। ਉਹ ਬਹੁਤ ਹੀ ਮਿਹਨਤੀ ਤੇ ਸਿਆਣਾ ਮੁੰਡਾ ਹੈ। ਉਹ ਤੁਹਾਡੇ ਨਾਲ ਮੇਰਾ ਕਾਰੋਬਾਰ ਸੰਭਾਲ ਲਵੇਗਾ ਤੇ ਤੁਸੀਂ ਦੋਵੇਂ ਇੱਕ ਬਹੁਤ ਵਧੀਆ ਜੀਵਨ ਬਤੀਤ ਕਰੋਗੇ। ਮੈਂ ਪਾਪਾ ਦੀ ਗੱਲ 'ਤੇ ਯਕੀਨ ਕਰ ਲਿਆ ਸੀ ਕਿ ਰਿਪਨ ਬਹੁਤ ਹੀ ਮਿਹਨਤੀ ਵਿਅਕਤੀ ਹੈ। ਮੈਂ ਉਸ ਨੂੰ ਕੰਪਨੀ ਵਿੱਚ ਬਹੁਤ ਹੀ ਲਗਨ ਨਾਲ ਕੰਮ ਕਰਦੇ ਵੀ ਦੇਖਿਆ ਸੀ। ਪਾਪਾ ਨੂੰ ਰਿਪਨ ਬਾਰੇ ਜੋ ਪਤਾ ਲੱਗਾ, ਉਸ ਅਨੁਸਾਰ ਰਿਪਨ ਦੇ ਮਾਂ-ਪਿਤਾ ਇਸ ਦੁਨੀਆ ਵਿੱਚ ਨਹੀਂ ਸੀ ਤੇ ਉਹ ਆਪਣੇ ਘਰ ਵਿੱਚ ਇਕੱਲਾ ਰਹਿੰਦਾ ਸੀ। ਇਸ ਲਈ ਪਾਪਾ ਹੋਰ ਵੀ ਬੇਫਿਕਰ ਹੋ ਗਏ ਕਿ ਰਿਪਨ ਨਾਲ ਕਿਸੇ ਦਾ ਕੋਈ ਰਿਸ਼ਤਾ ਨਹੀਂ ਹੈ। ਇਸ ਲਈ ਉਹਨਾਂ ਦਾ ਸਾਰਾ ਸਮਾਂ ਤੇ ਦੇਖਭਾਲ ਮੇਰੀ ਬੇਟੀ ਲਈ ਹੋਵੇਗੀ। ਫਿਰ ਇੱਕ ਦਿਨ ਪਾਪਾ ਨੇ ਰਿਪਨ ਨਾਲ ਸਾਡੇ ਰਿਸ਼ਤੇ ਦੀ ਗੱਲ ਕੀਤੀ ਤਾਂ ਉਹ ਹੈਰਾਨ ਰਹਿ ਗਿਆ। ਅਸੀਂ ਇੱਕ ਦੂਜੇ ਨੂੰ ਮਿਲ ਕੇ ਗੱਲ ਕੀਤੀ ਤਾਂ ਸਾਡਾ ਰਿਸ਼ਤਾ ਪੱਕਾ ਹੋ ਗਿਆ ਸੀ। ਫਿਰ ਕੁਝ ਦਿਨਾਂ ਬਾਅਦ ਮੇਰਾ ਤੇ ਰਿਪਨ ਦਾ ਵਿਆਹ ਹੋ ਜਾਂਦਾ ਹੈ ਤੇ ਵਿਆਹ ਤੋਂ ਬਾਅਦ ਉਹ ਸਾਡੇ ਨਾਲ ਆ ਕੇ ਰਹਿਣ ਲੱਗ ਪਿਆ। ਰਿਪਨ ਮੇਰੇ ਨਾਲ ਬਹੁਤ ਖੁਸ਼ ਸੀ ਤੇ ਪਾਪਾ ਦੀਆਂ ਗੱਲਾਂ ਬਿਲਕੁਲ ਸੱਚ ਸਾਬਤ ਹੋਈਆਂ। ਰਿਪਨ ਪਹਿਲੇ ਦਿਨ ਤੋਂ ਹੀ ਮੇਰਾ ਇੰਨਾ ਜ਼ਿਆਦਾ ਧਿਆਨ ਰੱਖਣਾ ਸ਼ੁਰੂ ਕਰ ਦਿੰਦਾ ਹੈ ਕਿ ਮੈਂ ਹੈਰਾਨ ਰਹਿ ਗਈ ਸੀ। ਉਸ ਦਾ ਵੱਸ ਚੱਲਦਾ ਤਾਂ ਉਹ ਮੈਨੂੰ ਧਰਤੀ 'ਤੇ ਪੈਰ ਵੀ ਨਾ ਰੱਖਣ ਦਿੰਦਾ। ਰਿਪਨ ਨੇ ਵਿਆਹ ਤੋਂ ਬਾਅਦ ਸਾਰੇ ਕੰਮ ਦੀ ਜ਼ਿੰਮੇਵਾਰੀ ਆਪ ਸੰਭਾਲ ਲਈ ਤੇ ਮੈਨੂੰ ਘਰ ਵਿੱਚ ਆਰਾਮ ਕਰਨ ਲਈ ਕਿਹਾ। ਪਹਿਲਾਂ ਪਿਤਾ ਜੀ ਨਾਲ ਮੈਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਰਹੀ ਸੀ ਤੇ ਹੁਣ ਰਿਪਨ ਨੇ ਕਾਰੋਬਾਰ ਸੰਭਾਲ ਲਿਆ ਤੇ ਮੈਂ ਘਰ ਵਿੱਚ ਰੁੱਝ ਗਈ ਸੀ।
ਪਾਪਾ ਦੀ ਤਬੀਅਤ ਪਹਿਲਾਂ ਨਾਲੋਂ ਜ਼ਿਆਦਾ ਖਰਾਬ ਹੋ ਗਈ। ਉਹਨਾਂ ਨੇ ਵੀ ਰਿਪਨ ਨੂੰ ਸਭ ਕੁਝ ਸੌਂਪ ਦਿੱਤਾ ਤੇ ਆਪ ਕਦੇ-ਕਦੇ ਹੀ ਦਫ਼ਤਰ ਜਾਂਦੇ ਸਨ। ਰਿਪਨ ਨੇ ਸਾਡਾ ਬਹੁਤ ਖਿਆਲ ਰੱਖਿਆ ਤੇ ਕਾਰੋਬਾਰ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਸੰਭਾਲ ਲਿਆ ਸੀ। ਸਾਡੇ ਦਿਨ ਬਹੁਤ ਚੰਗੇ ਬੀਤ ਰਹੇ ਸੀ ਤੇ ਮੈਂ ਆਪਣੀ ਕਿਸਮਤ ਤੋਂ ਬਹੁਤ ਖੁਸ਼ ਸੀ। ਜਦੋਂ ਮੰਜੂ ਸਾਡੀ ਜ਼ਿੰਦਗੀ ਵਿੱਚ ਆਈ ਤਾਂ ਅਸੀਂ ਦੋ ਤੋਂ ਤਿੰਨ ਹੋ ਗਏ। ਰਿਪਨ ਰੋਜ਼ਾਨਾ ਦੀ ਤਰ੍ਹਾਂ ਦਫ਼ਤਰ ਜਾਂਦਾ ਤੇ ਮੈਂ ਘਰ ਦਾ ਕੰਮ ਦੇਖਦੀ। ਜਦੋਂ ਮੈਨੂੰ ਸਮਾਂ ਮਿਲਦਾ ਤਾਂ ਮੈਂ ਮੰਜੂ ਦੇ ਕਮਰੇ ਵਿੱਚ ਜਾ ਕੇ ਉਸ ਦੇ ਨਾਲ ਗੱਲਾਂ ਕਰਦੀ, ਪਰ ਉਹ ਬਹੁਤ ਘੱਟ ਬੋਲਦੀ ਸੀ। ਮੈਨੂੰ ਉਸ ਦੀਆਂ ਆਦਤਾਂ ਤੇ ਸੁਭਾਅ ਬਹੁਤ ਪਸੰਦ ਸੀ। ਉਹ ਚੁੱਪਚਾਪ ਮੇਰੀ ਗੱਲ ਸੁਣਦੀ, ਪਰ ਬੋਲਦੀ ਘੱਟ ਸੀ। ਸ਼ਾਇਦ ਹਾਲਾਤਾਂ ਨੇ ਉਸ ਨੂੰ ਬਹੁਤ ਤਕਲੀਫ਼ ਦਿੱਤੀ ਸੀ ਤੇ ਉਸ ਦੀਆਂ ਅੱਖਾਂ ਵਿੱਚ ਦੁੱਖ ਸਾਫ਼ ਦਿਸਦਾ ਸੀ। ਇੱਕ ਦਿਨ ਜਦੋਂ ਰਿਪਨ ਦਫ਼ਤਰ ਤੋਂ ਵਾਪਸ ਆਇਆ ਤਾਂ ਪਹਿਲਾਂ ਮੰਜੂ ਦੇ ਕਮਰੇ ਵਿੱਚ ਗਿਆ ਤੇ ਫਿਰ ਮੇਰੇ ਕੋਲ ਆ ਕੇ ਕਹਿਣ ਲੱਗਾ ਕਿ ਤੁਸੀਂ ਮੰਜੂ ਦੇ ਕਮਰੇ ਵਿੱਚ ਨਾ ਜਾਇਆ ਕਰੋ, ਉਸ ਨੂੰ ਕੁਝ ਸਮੇਂ ਲਈ ਇਕੱਲਾ ਛੱਡ ਦਿਓ, ਉਹ ਆਪਣੇ ਆਪ ਦੁੱਖ ਵਿੱਚੋਂ ਬਾਹਰ ਆ ਜਾਵੇਗੀ, ਕਿਉਂਕਿ ਉਸ ਨੂੰ ਕਿਸੇ ਨਾਲ ਗੱਲ ਕਰਨਾ ਚੰਗਾ ਨਹੀਂ ਲੱਗਦਾ ਹੈ। ਉਹ ਪਰੇਸ਼ਾਨ ਹੋ ਗਈ ਹੈ ਤੇ ਇੱਥੋਂ ਜਾਣ ਦੀ ਗੱਲ ਕਰਦੀ ਹੈ। ਇਹ ਸੁਣ ਕੇ ਮੈਂ ਚਿੰਤਤ ਹੋ ਗਈ ਕਿ ਰਿਪਨ ਮੈਨੂੰ ਗਲਤ ਸਮਝ ਸਕਦਾ ਹੈ। ਇਸ ਲਈ ਮੈਂ ਕਿਹਾ, ਮੈਂ ਮੰਜੂ ਦੇ ਕਮਰੇ ਵਿੱਚ ਨਹੀਂ ਜਾਵਾਂਗੀ। ਰਿਪਨ ਹੱਥ ਜੋੜ ਕੇ ਕਹਿਣ ਲੱਗਾ ਕਿ ਮੈਂ ਜਾਣਦਾ ਹਾਂ ਸੁਮਨ ਤੁਹਾਡਾ ਦਿਲ ਸਾਫ਼ ਹੈ, ਪਰ ਇਸ ਸਮੇਂ ਉਹ ਇਕੱਲੀ ਰਹਿਣਾ ਚਾਹੁੰਦੀ ਹੈ। ਮੈਂ ਰਿਪਨ ਨਾਲ ਵਾਅਦਾ ਕੀਤਾ ਕਿ ਮੈਂ ਮੰਜੂ ਕੋਲ ਨਹੀਂ ਜਾਵਾਂਗੀ। ਮੈਂ ਰਾਤ ਨੂੰ ਜਲਦੀ ਸੌਣਾ ਸ਼ੁਰੂ ਕਰ ਦਿੱਤਾ ਤੇ ਸਵੇਰੇ ਬਹੁਤ ਦੇਰ ਨਾਲ ਉੱਠਦੀ ਸੀ। ਇੱਕ ਰਾਤ ਮੇਰੀ ਨੀਂਦ ਖੁੱਲ੍ਹ ਗਈ ਤਾਂ ਰਿਪਨ ਬੈੱਡ 'ਤੇ ਨਹੀਂ ਸੀ। ਫਿਰ ਮੈਂ ਸਾਰੇ ਘਰ ਵਿੱਚ ਦੇਖਿਆ, ਪਰ ਉਹ ਨਹੀਂ ਮਿਲਿਆ ਸੀ। ਅਚਾਨਕ ਮੈਂ ਰਿਪਨ ਨੂੰ ਮੰਜੂ ਦੇ ਕਮਰੇ ਤੋਂ ਬਾਹਰ ਜਾਂਦੇ ਦੇਖਿਆ। ਮੈਂ ਹੈਰਾਨ ਸੀ ਕਿ ਰਿਪਨ ਅੱਧੀ ਰਾਤ ਨੂੰ ਮੰਜੂ ਦੇ ਕਮਰੇ ਵਿੱਚ ਕੀ ਕਰ ਰਿਹਾ ਸੀ, ਪਰ ਫਿਰ ਮੈਂ ਸੋਚਿਆ ਕਿ ਸ਼ਾਇਦ ਉਹ ਉਸ ਨੂੰ ਮਿਲਣ ਗਿਆ ਹੋਵੇਗਾ। ਇਸ ਲਈ ਮੈਂ ਰਿਪਨ ਨੂੰ ਕੁਝ ਨਹੀਂ ਪੁੱਛਿਆ ਤੇ ਉਸ ਦੇ ਦੇਖਣ ਤੋਂ ਪਹਿਲਾਂ ਮੈਂ ਕਮਰੇ ਵਿੱਚ ਆ ਕੇ ਲੇਟ ਗਈ ਸੀ। ਇਹ ਕੰਮ ਹੁਣ ਹਰ ਰਾਤ ਹੋਣ ਲੱਗਾ। ਜਦੋਂ ਮੈਂ ਅੱਧੀ ਰਾਤ ਨੂੰ ਦੇਖਦੀ ਤਾਂ ਰਿਪਨ ਕਮਰੇ ਵਿੱਚ ਨਹੀਂ ਹੁੰਦਾ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਰਿਪਨ ਅੱਧੀ ਰਾਤ ਨੂੰ ਆਪਣੀ ਭੈਣ ਦੇ ਕਮਰੇ ਵਿੱਚ ਕਿਉਂ ਜਾਂਦਾ ਹੈ, ਜਦੋਂ ਕਿ ਉਹ ਦਫ਼ਤਰ ਤੋਂ ਆਉਂਦੇ ਹੀ ਆਪਣੀ ਭੈਣ ਦੇ ਕਮਰੇ ਵਿੱਚ ਜਾਂਦਾ ਸੀ। ਇੱਕ ਰਾਤ ਮੈਂ ਆਪਣੇ ਕਮਰੇ ਤੋਂ ਬਾਹਰ ਆ ਗਈ। ਜਦੋਂ ਮੈਂ ਮੰਜੂ ਦੇ ਦਰਵਾਜ਼ੇ ਕੋਲ ਗਈ ਤਾਂ ਦਰਵਾਜ਼ਾ ਪੂਰੀ ਤਰ੍ਹਾਂ ਬੰਦ ਨਹੀਂ ਸੀ।
ਤੇ ਮੈਨੂੰ ਅੰਦਰ ਦਿਖਾਈ ਦੇ ਰਿਹਾ ਸੀ। ਮੈਂ ਆਪਣੇ ਸਾਹਮਣੇ ਦਾ ਨਜ਼ਾਰਾ ਦੇਖ ਕੇ ਪੂਰੀ ਤਰ੍ਹਾਂ ਹਿੱਲ ਗਈ। ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ ਕਿ ਰਿਪਨ ਆਪਣੀ ਭੈਣ ਨਾਲ ਰਾਤ ਨੂੰ ਅਜਿਹਾ ਕੰਮ ਕਰ ਸਕਦਾ ਹੈ। ਮੇਰੇ ਲਈ ਪੈਰਾਂ 'ਤੇ ਖੜ੍ਹੇ ਹੋਣਾ ਮੁਸ਼ਕਿਲ ਹੋ ਗਿਆ ਸੀ। ਮੇਰੀ ਆਵਾਜ਼ ਵੀ ਨਹੀਂ ਨਿਕਲ ਰਹੀ ਸੀ। ਰਿਪਨ ਮੰਜੂ ਨੂੰ ਆਪਣੇ ਗਲੇ ਨਾਲ ਲਾ ਕੇ ਪਿਆਰ ਜਤਾ ਰਿਹਾ ਸੀ, ਪਰ ਇਸ ਤਰ੍ਹਾਂ ਇੱਕ ਭੈਣ ਭਰਾ ਵਿੱਚ ਪਿਆਰ ਨਹੀਂ ਹੋ ਸਕਦਾ ਸੀ। ਮੈਂ ਉਹਨਾਂ ਨੂੰ ਜਿਸ ਸਥਿਤੀ ਵਿੱਚ ਦੇਖਿਆ, ਉਸ ਨੂੰ ਬੋਲ ਕੇ ਨਹੀਂ ਦੱਸ ਸਕਦੀ ਹਾਂ, ਪਰ ਰਿਪਨ ਤੇ ਮੰਜੂ ਦੀਆਂ ਗੱਲਾਂ ਨੇ ਮੇਰੇ ਪੈਰਾਂ ਹੇਠੋਂ ਜ਼ਮੀਨ ਹੀ ਕੱਢ ਦਿੱਤੀ, ਕਿਉਂਕਿ ਮੰਜੂ ਕਹਿ ਰਹੇ ਸੀ ਕਿ ਅਸੀਂ ਹੋਰ ਕਿੰਨੇ ਦਿਨ ਇਸ ਭੈਣ ਭਰਾ ਵਾਂਗ ਰਹਾਂਗੇ ਤੇ ਕਦੋਂ ਤੱਕ ਡਰਾਮਾ ਕਰਦੇ ਰਹਾਂਗੇ। ਸੁਮਨ ਨੂੰ ਦੇਖ ਕੇ ਮੈਨੂੰ ਖਿਝ ਆਉਂਦੀ ਹੈ। ਫਿਰ ਰਿਪਨ ਨੇ ਕਿਹਾ, ਹੁਣ ਮੇਰਾ ਵੀ ਦਿਲ ਚਾਹੁੰਦਾ ਹੈ ਕਿ ਉਸ ਨੂੰ ਆਪਣੀ ਜ਼ਿੰਦਗੀ ਵਿੱਚੋਂ ਬਾਹਰ ਕੱਢ ਦੇਵਾਂ। ਮੈਂ ਸੁਮਨ ਨੂੰ ਤੁਹਾਡੇ ਕਮਰੇ ਵਿੱਚੋਂ ਆਉਣ ਤੋਂ ਰੋਕਿਆ ਸੀ, ਕਿਉਂਕਿ ਮੈਨੂੰ ਡਰ ਸੀ ਕਿ ਉਸ ਨੂੰ ਕੁਝ ਪਤਾ ਹੀ ਨਾ ਲੱਗ ਜਾਵੇ। ਮੈਂ ਬਸ ਸਹੀ ਸਮੇਂ ਦਾ ਇੰਤਜ਼ਾਰ ਕਰ ਰਿਹਾ ਹਾਂ। ਤੁਸੀਂ ਕੁਝ ਦਿਨ ਹੋਰ ਸਹਿਣ ਕਰ ਲਵੋ, ਫਿਰ ਸੁਮਨ ਤੇ ਉਸਦੇ ਪਿਤਾ ਦੀ ਕਹਾਣੀ ਹਮੇਸ਼ਾ ਲਈ ਖਤਮ ਹੋ ਜਾਵੇਗੀ ਤੇ ਅਸੀਂ ਦੋਵੇਂ ਆਪਣੀ ਪੂਰੀ ਜ਼ਿੰਦਗੀ ਇਸ ਆਲੀਸ਼ਾਨ ਘਰ ਵਿੱਚ ਬਤੀਤ ਕਰ ਸਕਾਂਗੇ। ਮੈਂ ਜਾਣਦੀ ਸੀ ਕਿ ਮੇਰੀ ਤੇ ਮੇਰੇ ਪਿਤਾ ਜੀ ਦੀ ਮੌਤ ਤੋਂ ਬਾਅਦ ਸਾਰਾ ਕੁਝ ਆਪਣੇ ਆਪ ਹੀ ਉਸਦੇ ਨਾਂ ਹੋ ਜਾਵੇਗਾ, ਇਸ ਲਈ ਉਹ ਸਾਡੇ ਸਾਹਮਣੇ ਚੰਗਾ ਹੋਣ ਦਾ ਦਿਖਾਵਾ ਕਰ ਰਿਹਾ ਸੀ। ਮੈਨੂੰ ਚੱਕਰ ਆਉਣੇ ਸ਼ੁਰੂ ਹੋ ਗਏ। ਮੈਂ ਲੰਮੇ ਸਮੇਂ ਤੋਂ ਆਪਣੇ ਸਰੀਰ ਵਿੱਚ ਕਮਜ਼ੋਰੀ ਮਹਿਸੂਸ ਕਰ ਰਹੀ ਸੀ, ਕਿਉਂਕਿ ਰਿਪਨ ਮੈਨੂੰ ਤੇ ਮੇਰੇ ਪਿਤਾ ਨੂੰ ਅਜਿਹਾ ਜ਼ਹਿਰ ਦੇ ਰਿਹਾ ਸੀ ਜੋ ਹੌਲੀ-ਹੌਲੀ ਸਰੀਰ ਨੂੰ ਕਮਜ਼ੋਰ ਕਰਕੇ ਖਤਮ ਕਰ ਦਿੰਦਾ ਸੀ। ਜਦੋਂ ਸਾਰੀਆਂ ਗੱਲਾਂ ਦਾ ਮੈਨੂੰ ਪਤਾ ਲੱਗ ਗਿਆ ਤਾਂ ਮੈਂ ਸਾਰੀ ਰਾਤ ਬੜੀ ਮੁਸ਼ਕਲ ਨਾਲ ਆਪਣੇ ਹੰਝੂ ਰੋਕ ਕੇ ਰੱਖੇ ਸੀ। ਮੈਂ ਰਿਪਨ ਨੂੰ ਬਹੁਤ ਪਿਆਰ ਕਰਦੀ ਸੀ ਤੇ ਉਸ ਨੂੰ ਦਿਲੋਂ ਆਪਣਾ ਸਮਝਦੀ ਸੀ, ਪਰ ਉਸ ਨੇ ਮੇਰਾ ਭਰੋਸਾ ਤੋੜ ਦਿੱਤਾ। ਜਦੋਂ ਸਵੇਰੇ ਰਿਪਨ ਦਫ਼ਤਰ ਚਲਾ ਗਿਆ ਤਾਂ ਮੈਂ ਇੰਸਪੈਕਟਰ ਨੂੰ ਫੋਨ ਲਾ ਦਿੱਤਾ। ਉਹ ਮੇਰੇ ਪਿਤਾ ਦਾ ਦੋਸਤ ਸੀ। ਮੈਂ ਉਸ ਨੂੰ ਸਾਰੀ ਸੱਚਾਈ ਦੱਸੀ ਤਾਂ ਉਸ ਨੇ ਮੈਨੂੰ ਭਰੋਸਾ ਦਿੱਤਾ ਕਿ ਉਹ ਸਭ ਕੁਝ ਠੀਕ ਕਰ ਦੇਵੇਗਾ। ਉਹ ਥੋੜ੍ਹੇ ਸਮੇਂ ਵਿੱਚ ਹੀ ਕੁਝ ਪੁਲਿਸ ਵਾਲਿਆਂ ਨਾਲ ਸਾਡੇ ਘਰ ਆ ਗਿਆ ਸੀ ਤੇ ਉਹਨਾਂ ਨੇ ਕੌਫੀ ਵਾਲੇ ਜੱਗ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਉਸ ਨੂੰ ਟੈਸਟ ਲਈ ਭੇਜ ਦਿੱਤਾ ਤਾਂ ਕਿ ਇਹ ਸਾਬਤ ਹੋ ਸਕੇ ਕਿ ਰਿਪਨ ਨੇ ਮੈਨੂੰ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ ਸੀ। ਫਿਰ ਇੱਕ ਮਹਿਲਾ ਮੁਲਾਜ਼ਮ ਨੇ ਮੰਜੂ ਤੋਂ ਪੁੱਛਗਿੱਛ ਕੀਤੀ ਤਾਂ ਉਹ ਡਰਦੀ ਸੱਚ ਬੋਲਣ ਲੱਗੀ। ਉਸਨੇ ਦੱਸਿਆ ਕਿ ਰਿਪਨ ਨੂੰ ਪਤਾ ਸੀ ਕਿ ਮੇਰਾ ਪਾਪਾ ਮੇਰੇ ਲਈ ਰਿਸ਼ਤਾ ਲੱਭ ਰਿਹਾ ਹੈ, ਇਸ ਲਈ ਉਸ ਨੇ ਬਹੁਤ ਮਿਹਨਤ ਕੀਤੀ ਤਾਂ ਕਿ ਉਹ ਮੇਰੇ ਪਿਤਾ ਦੀ ਨਜ਼ਰ ਵਿੱਚ ਇੱਕ ਕਾਬਲ ਵਿਅਕਤੀ ਸਾਬਤ ਹੋ ਜਾਵੇ ਤੇ ਆਪਣੀ ਬੇਟੀ ਦਾ ਰਿਸ਼ਤਾ ਉਸ ਦੇ ਨਾਲ ਕਰ ਦੇਣ। ਰਿਪਨ ਸਾਨੂੰ ਮਾਰ ਕੇ ਆਪਣੀ ਪਹਿਲੀ ਪਤਨੀ ਨਾਲ ਰਹਿਣਾ ਚਾਹੁੰਦਾ ਸੀ, ਜਿਸ ਨੂੰ ਉਹ ਬਹੁਤ ਪਿਆਰ ਕਰਦਾ ਸੀ। ਇਹ ਸੱਚ ਸੁਣ ਕੇ ਪੁਲਿਸ ਵਾਲੇ ਵੀ ਹੈਰਾਨ ਰਹਿ ਗਏ ਸੀ। ਜਦੋਂ ਸਭ ਕੁਝ ਸਾਹਮਣੇ ਆ ਗਿਆ ਤਾਂ ਰਿਪਨ ਤੇ ਮੰਜੂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਸੀ। ਮੈਂ ਆਪਣੇ ਪਾਪਾ ਨਾਲ ਦੁਬਾਰਾ ਨਵੇਂ ਸਿਰੇ ਤੋਂ ਕਾਰੋਬਾਰ ਨੂੰ ਦੇਖਣ ਲੱਗ ਪਈ ਸੀ। ਸਾਨੂੰ ਜ਼ਿੰਦਗੀ ਵਿੱਚ ਇੱਕ ਸਬਕ ਮਿਲ ਗਿਆ ਕਿ ਕਿਸੇ ਦਾ ਹੁਲੀਆ ਦੇਖ ਕੇ ਯਕੀਨ ਨਹੀਂ ਕਰਨਾ ਚਾਹੀਦਾ ਹੈ। ਦੋਸਤੋ, ਕਹਾਣੀ ਕਿਵੇਂ ਲੱਗੀ comment ਕਰਕੇ ਜ਼ਰੂਰ ਦੱਸਣਾ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਵਿੱਚ। ਧੰਨਵਾਦ ਜੀ ਸਾਰਿਆਂ ਦਾ।